ਨਮਸਕਾਰ ਜੀ ਸਾਰਿਆਂ ਨੂੰ, ਮੈਂ ਸੰਜੀਵ ਸ਼ਰਮਾ YGTV channel ਤੋਂ ਜੀ। ਇਹ ਕਾਫੀ ਲੰਬੇ ਚਿਰ ਤੋਂ ਇੱਕ ਪੈਚ ਵਰਕ ਹੋਣ ਵਾਲਾ ਸੀ ਤੇ ਕਰਦੇ ਗਏ ਨੇ, ਪਰ ਕੰਮ ਚਲਾਊ ਜਾਂ ਕਰ ਗਏ ਨੇ। ਪ੍ਰੋਪਰ ਇਹਦਾ ਜੋ ਬਣਦਾ ਸੀ ਪੈਚਅਪ, ਉਹ ਨਹੀਂ ਕੀਤਾ ਉਹਨਾਂ ਨੇ। ਚਲੋ, ਕੁਛ ਲੋਕਾਂ ਨੂੰ ਰਾਹਤ ਤੇ ਮਿਲੀ ਹੈ। ਸਾਡੇ ਲਾਗੇ ਭਾਈ ਸਾਹਿਬ ਖਲੋਤੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ।
ਹਾਂਜੀ।
ਇਹ ਜਿਹੜਾ ਪੈਚ ਵਰਕ ਕਾਫੀ ਲੰਬੇ ਸਮੇਂ ਤੋਂ ਅਟਕਿਆ ਹੋਇਆ ਸੀ।
ਹਾਂਜੀ ਹਾਂਜੀ।
ਇਹ ਕਿੱਧਰੋਂ ਆਇਆ ਜੀ ਇਹ?
ਇਹ ਕੱਲ੍ਹ ਹੋਇਆ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਚਲੋ ਇਹ ਹੈ ਕਿ ਐਕਸੀਡੈਂਟ ਤੋਂ ਬਚਾਅ ਹੋ ਗਿਆ ਲੋਕਾਂ ਦਾ, ਐਕਸੀਡੈਂਟ ਹੁੰਦੇ ਸੀ। ਇਹ ਹੈ ਕਿ ਨੁਕਸਾਨ ਬੜਾ ਹੁੰਦਾ ਸੀ ਤੇ ਚਲੋ ਸ਼ੁਕਰ ਹੈ ਇੰਨਾ ਕੁ ਬਣ ਗਿਆ ਜੀ, ਵਧੀਆ ਹੋ ਗਿਆ ਜੀ। ਚਲੋ ਆਪਾਂ ਕਹਿੰਦੇ ਸੁਧਾਰ ਹੋਇਆ ਥੋੜ੍ਹਾ ਬਹੁਤ। ਸਕੂਲ ਦੇ ਬੱਚੇ ਬੁੱਚੇ ਵੀ ਡਿੱਗਦੇ ਸੀ।
ਠੀਕ ਹੈ।
ਚਲੋ ਇਹਦੇ ਨਾਲ ਇਹ ਹੈ ਕਿ ਕੋਈ ਐਕਸੀਡੈਂਟ ਤਾਂ ਨਹੀਂ ਹੋਏਗਾ, ਕੋਈ ਕੁਛ ਨਹੀਂ ਹੋਏਗਾ ਜੀ।
ਕਾਫੀ ਲੰਬੇ ਚਿਰ ਤੋਂ ਅਸੀਂ YGTV channel ਤੋਂ ਅਸੀਂ ਇਹ ਖਬਰ ਚਲਾ ਰਹੇ ਸੀ ਨਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ MLA ਸਾਹਿਬ ਨੂੰ ਤੁਸੀਂ?
MLA ਸਾਹਿਬ ਦਾ ਸ਼ੁਕਰ ਹੈ ਕਿ ਜੀ ਮਹਾਰਾਜ ਧੰਨਵਾਦ ਹੈ ਕਿ ਆਹ ਚੀਜ਼ ਚਲੋ ਬਣਵਾਤੀ ਹੈ। ਚਲੋ ਬਣਵਾਇਆ, ਚਲੋ ਮਾੜਾ ਮੋਟਾ ਹੀ ਆ, ਫਿਰ ਵੀ ਚਲੋ ਇਹ ਹੈ ਕਿ ਸੁਧਾਰ ਹੋ ਗਿਆ ਥੋੜ੍ਹਾ ਬਹੁਤ।
ਲੋਕਾਂ ਦਾ ਐਕਸੀਡੈਂਟ ਹੋਣ ਤੋਂ ਬਚਾਅ ਹੋਏਗਾ, ਜਿਵੇਂ ਈ ਰਿਕਸ਼ਾ ਪਲਟ ਜਾਂਦਾ ਸੀ ਇੱਥੇ ਆ ਕੇ।
ਜਨ ਬਚਾਅ ਹੋ ਜਾਏਗਾ ਜੀ। ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਔਰ ਅਸੀਂ ਵੀ ਧੰਨਵਾਦ ਕਰਦੇ ਹਾਂ ਜੀ MLA ਸਾਹਿਬ ਦਾ, ਵਿਜੇ ਕੁਮਾਰ ਪ੍ਰਤਾਪ ਜੀ ਦਾ, ਔਰ ਅੰਸ਼ੁਮਨ ਸਰ ਦਾ ਵੀ, ਰਜਿੰਦਰ ਸਰ ਦਾ ਵੀ, ਕਿ ਜਿਨ੍ਹਾਂ ਨੇ ਸਾਡੇ ਮਾੜੇ ਜਿਹੇ ਇੱਕ ਵੀਡੀਓ ਪਾਉਣ ਦੇ ਉੱਤੇ YGTV channel ਦੇ ਉੱਤੇ ਇਹ ਕੰਮ ਕਰਾ ਕੇ ਦਿੱਤਾ ਹੈ।
ਸਰ ਜੀ, ਇਹ ਲਾਈਟ ਦਾ ਵੀ ਕਰਾਇਓ।
ਤੇ
ਇਹ ਲਾਈਟ ਦਾ ਕਰਾਓ, ਦਿਨ ਰਾਤ ਇੱਥੇ ਰਾਤ ਚੋਰੀਆਂ ਹੁੰਦੀਆਂ ਜੀ। ਹਾਂਜੀ
ਕੋਈ ਨਹੀਂ, ਇਹ ਵੀ ਤੁਹਾਡੀ ਇਹੀ ਜਿਹੜੀ ਫਰਿਆਦ ਹੈਗੀ ਹੈ ਪਹੁੰਚਾ ਦਾਂਗੇ ਉਹਨਾਂ ਦੇ ਅੱਗੇ।
ਹਾਂਜੀ, ਇਹਦੇ ਬਹੁਤ ਨੁਕਸਾਨ ਹੁੰਦਾ ਜੇ ਲੋਕਾਂ ਦਾ, ਬੜਾ ਬੁਰਾ ਹਾਲ ਹੈ ਜੀ। ਆਹ ਲਾਈਟਾਂ ਦਾ ਬੰਦੋਬਸਤ ਕਰੋ ਜੀ।
ਕੋਈ ਉਹ ਵੀ ਕੰਮ ਹੋ ਜਾਏਗਾ, ਪਾ ਦਾਂਗੇ ਹੁਣ ਤਾਂ ਕਹਿ ਦਾਂਗੇ ਉਹਨਾਂ ਨੂੰ, ਕੁੰਵਰ ਪ੍ਰਤਾਪ ਜੀ ਨੂੰ ਕਹਿ ਦਾਂਗੇ, MLA ਸਾਹਿਬ ਨੂੰ।
ਹਾਂਜੀ ਹਾਂਜੀ।
ਬਹੁਤ ਹੀ ਮੁਸ਼ਕਲ ਸੀ ਇੱਥੋਂ ਲੰਘਣਾ ਲੋਕਾਂ ਦਾ। ਅਸੀਂ ਤੁਹਾਨੂੰ ਉਹ ਵੀ ਨਾਲ ਇੱਕ ਜਿਹੜੀ ਵੀਡੀਓ ਵੀ ਸੈਂਡ ਕਰਾਂਗੇ। ਹੁਣ ਇਹਨਾਂ ਲੋਕਾਂ ਦੀ ਇਹ ਮੰਗ ਹੈਗੀ ਆ ਕਿ ਇਹ ਜਿਹੜਾ ਰਸਤਾ ਜਿਹੜਾ ਵਾ RANJIT AVENUE ਈ ਬਲੋਕ ਦੇ ਉੱਤੇ ਅਸੀਂ ਖਲੋਤੇ ਹੋਏ ਹਾਂ, ਸਾਹਮਣੇ ਰੋਜ਼ ਗਾਰਡਨ ਹੈ ਤੇ ਇਹ ਰਸਤਾ ਜਿਹੜਾ ਹੈ ਹਾਊਸਿੰਗ ਬੋਰਡ ਕਲੋਨੀ ਨੂੰ ਜਾਂਦਾ ਹੈ।
sir ਜੀ।
ਤੇ ਫਤਿਹਗੜ੍ਹ ਚੂੜੀਆਂ ਰੋਡ ਨੂੰ ਚੜ੍ਹ ਜਾਂਦਾ। ਇੱਥੋਂ ਦੀਆਂ ਜਿਹੜੀਆਂ ਸਟਰੀਟ ਲਾਈਟਾਂ ਹੈਗੀਆਂ ਨੇ, ਉਹ ਵੀ ਨਹੀਂ ਜਗਦੀਆਂ। ਤੇ ਅਸੀਂ MLA ਸਾਹਿਬ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਸਰ, ਕਿ ਇੱਥੋਂ RANJIT AVENUE T point ਤੋਂ ਜਿਹੜੀਆਂ ਸਟਰੀਟ ਲਾਈਟ ਹੈਗੀ ਆ, ਸੈਣੀ ਚੌਂਕ ਤੱਕ ਬਿਲਕੁਲ ਬੰਦ ਹੈ ਔਰ ਖੰਭੇ ਵੀ ਡਿੱਗਣ ਵਾਲੇ ਦੇ ਲਮਕੇ ਹੋਏ ਨੇ, ਉਹ ਵੀ ਠੀਕ ਕਰਾ ਕੇ ਦਿੱਤੇ ਜਾਣ। ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਦਿਲੋਂ ਸਲੂਟ ਹੈ ਜੀ ਸਾਡਾ MLA ਸਾਹਿਬ ਨੂੰ। ਧੰਨਵਾਦ ਜੀ।